ਜਿਹੜੀ ਤੂੰ ਗੱਲ ਕੀਤੀ ਆ, ਇਹਦਾ ਫੈਸਲਾ ਸਟੇਟ ਗਵਰਨਮੈਂਟ ਲੈ ਸਕਦੀ ਹੈ ਨਾ। ਬਾਹਰਲੇ ਸਟੇਟਾਂ ਦਾ ਭਰਤੀ ਨਹੀਂ ਕਰਨਾ, ਅਸੀਂ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਵਾ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਵਾ। ਜਿੰਨੀਆਂ ਵੀ ਦੋ ਸੌ ਹਜ਼ਾਰ ਪੰਜ ਸੌ ਜਿੰਨੀ ਵੀ ਫੈਸਲੇ ਲੈਣੇ ਆ, ਸੀਐਮ ਨੇ ਲੈਣੇ ਹੁੰਦੇ ਆ ਨਾ। ਤੇ ਸੀਐਮ ਜਿਹੜਾ ਵਾ, ਜੇ ਆਪਣੇ ਕਿਸਾਨਾਂ ਦੀ ਬਹੁਤ ਗਿਣਤੀ ਆ, ਆਪਣਾ ਇਕੱਠ ਆ, ਅਸੀਂ ਆਪਣਾ ਕਿਉਂ ਨਹੀਂ ਬਣਾ ਲਿਆ? ਆਪਣਾ ਬਣਾਈਏ।
ਠੀਕ
ਮੈਂ ਤੁਹਾਨੂੰ ਇੱਕ ਗਰੰਟੀ ਦੇ ਦਿੰਦਾ ਲਿਖ ਕੇ ਚਿੱਟੇ ਕਾਗਜ਼ ਤੇ, ਜਿੰਨਾ ਚਿਰ ਤੱਕ ਤੁਸੀਂ ਆਪਣਾ ਬੰਦਾ ਸੀਐਮ ਨਾ ਬਣਾਇਆ, ਰੁਲਦੇ ਰਹੋ ਸੜਕਾਂ ਤੇ ਜਿੰਨਾ ਚਿਰ ਰੁਲਦੇ ਰਹੋ।
ਇਹ ਹੁਣ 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 ਸੁਣ ਲਿਓ ਮੇਰੀ ਗੱਲ, ਜਿਨ੍ਹਾਂ ਨੂੰ ਬਾਨਵੇਂ ਸੀਟਾਂ ਦੇ ਕੇ ਜਿਤਾ ਕੇ ਭੇਜਿਆ ਸੀ, ਉਹ ਬਗਾਨੇ ਕਰਕੇ ਭੇਜਿਆ ਸੀਗਾ?
ਇਹ ਆਪਣਾ
ਹੀ ਨਹੀਂ, ਮੈਨੂੰ ਇਹਦਾ ਜਵਾਬ ਦਿਓ।
ਤੇ ਬਗਾਨੇ
ਜਦੋਂ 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 ਇਲੈਕਸ਼ਨ ਹੋਈ ਸੀ, ਜਦੋਂ ਇਲੈਕਸ਼ਨ ਜਦੋਂ ਇਲੈਕਸ਼ਨ ਹੋਈ ਸੀ, ਉਦੋਂ ਕਿਸਾਨ ਖਲੋਤੇ ਨਹੀਂ?
ਮੇਰੀ ਸੁਣ ਲਿਓ ਗੱਲ, ਮੇਰੀ ਸੁਣ ਲਓ ਗੱਲ, ਮੇਰੀ ਗੱਲ ਸੁਣ ਲਓ ਮੇਰਾ। ਹੁਣ ਤੱਕ ਬਾਨਵੇਂ ਬਾਨਵੇਂ ਸੀਟਾਂ ਤੇ, ਇੱਕ ਮਿੰਟ, ਹੁਣ ਤੱਕ ਕਿਸੇ ਪਾਰਟੀ ਨੇ, ਮੇਰੀ
ਆਹੋ, ਕਿਹੜਾ ਨਹੀਂ ਖਲੋਤਾ ਕਿਸਾਨ? ਇੱਕ ਸੌ ਸਤਾਰਾਂ ਕਿੰਨੇ ਵੋਟਾਂ ਪਾਈਆਂ ਸੀ? ਇੱਕ ਸੌ
ਸਾਡੇ ਨਹੀਂ
ਗੱਲ ਸੁਣ ਲਿਓ।
ਸਤਾਰਾਂ ਤੋਂ ਸਾਡੇ ਜ਼ਬਾਨ ਦਾ ਚੱਲ ਭਰਾ, ਵੋਟਾਂ
ਖਲੋਤੇ ਜਿਨ੍ਹਾਂ ਨਾਲ।
ਲਿਆਓ ਤੁਸੀਂ ਇੱਥੇ ਗੱਲਬਾਤ ਕਰਾਓ, ਕੋਈ ਕਿਸੇ ਨੂੰ ਕੁਛ ਨਹੀਂ
ਨਾ ਪਾਇਓ। ਆ ਵੇਖੋ, ਤੁਹਾਡੇ ਗੜੀ ਹੱਥ ਜੋੜ ਕੇ ਬੇਨਤੀ, ਵੋਟਾਂ ਨਾ ਪਾਇਓ।
ਪਰ ਸਵਾਲ ਕਰਨਾ ਫਰਜ਼
ਆ ਆ ਤੁਸੀਂ ਪੋਲੀਆਂ ਪੋਲੀਆਂ ਗੱਲਾਂ ਨਾ ਇਹ ਉਲਝਾਓ ਨਾ ਸਾਨੂੰ।
ਨਹੀਂ ਪੈਂਦੇ। ਵੋਟਾਂ ਨਾ
ਤੁਸੀਂ ਤੁਸੀਂ ਜਿਹੜੀ
ਇੱਕ ਮਿੰਟ, ਸਾਡੀ ਸਹੁੰ ਨੂੰ ਚੈਲੰਜ ਕੀਤਾ ਤੁਸੀਂ, ਤੇ ਜਿਹੜੀ ਤੁਸੀਂ ਬੱਤੀਆਂ ਨੇ ਖਾਧੀ ਸੀ, ਤੁਸੀਂ ਇਕੱਠੇ ਕਿਉਂ ਨਹੀਂ ਹੋਏ?
ਹਾਂ, ਕਿਹੜੀ ਕਿਹੜੀ ਜੋ ਅਸੀਂ ਕਿਹੜੀ ਹੋ ਖਾਦੀ ਵੀ ਬੱਚਿਆਂ ਨੇ ਤੁਸੀਂ
ਜਿਹੜੇ ਤੁਸੀਂ ਕਿਉਂ ਵੱਖੋ ਵੱਖਰੇ ਹੋ? ਲੈ ਕਮਾਲ ਕਰੀ ਜਾਂਦੇ ਹੋ। ਹਾਂ, ਇਹ ਕਿਹੜੀ ਸਹੁੰ ਅਸੀਂ ਕਿਹੜੀ ਭੰਨੀ ਹੈ ਸਹੁੰ ਦੱਸੋ?
ਵੱਖੋ ਵੱਖਰੇ ਕੋਈ ਨਹੀਂ ਰਹੇ।
ਤੁਸੀਂ ਹਾਂ ਸਹੁੰ ਭੰਨੀ, ਬਿਲਕੁਲ ਭੰਨੀ ਤੁਸੀਂ ਤੁਸੀਂ ਕਾਨੂੰਨ ਅਨੁਸਾਰ ਚੱਲਦੇ ਨਹੀਂ ਹੈਗੇ।
ਕਿ ਕਿਹੜੀ ਭੰਨੀ?
ਉਹ ਭਾਈ, ਉਹ ਭਾਈ ਸਾਹਿਬ,
ਅਸੀਂ ਕਾਨੂੰਨ ਦਾ ਕਿਹਾ ਵੀ ਰਸਤਾ ਨਹੀਂ ਰੋਕਣ ਦੇਣਾ। ਤੁਸੀਂ ਜਿੰਦਾਬਾਦ ਕਰੋ, ਮੁਰਦਾਬਾਦ ਕਰੋ, ਅਸੀਂ ਰੋਕਿਆ ਤੁਹਾਨੂੰ?
ਮੈਂ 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 ਕਹਿੰਦਾ ਸ਼ਾਂ ਇੱਕ ਮਿੰਟ, ਸ਼ਾਂਤਮਈ ਤਰੀਕੇ ਨਾਲ ਸਵਾਲ ਕਰਨ ਦਾ ਅਧਿਕਾਰ ਹੈਗਾ ਕਿ ਨਹੀਂ ਹੈਗਾ?
ਇਹ ਨਹੀਂ ਯਾਰ ਕਰੀਦਾ, ਕਿਸੇ ਤੇ ਪਰਸਨਲ ਨਹੀਂ ਅਟੈਕ ਕਰੀਦੇ।
ਨਹੀਂ, ਤੁਸੀਂ ਦੱਸੋ, ਸ਼ਾਂਤਮਈ ਤਰੀਕੇ ਨਾਲ ਸਵਾਲ ਕਰਨ ਦਾ ਸਾਨੂੰ ਅਧਿਕਾਰ ਹੈਗਾ ਕਿ ਨਹੀਂ ਹੈਗਾ?
ਮੈਂ ਕਹਿੰਦਾ ਹੈਗਾ।
ਕਰੋ, ਤੁਹਾਨੂੰ ਰੋਕਿਆ?
ਫਿਰ ਤੁਸੀਂ ਸਾਨੂੰ ਡੱਕ ਕਿਉਂ ਰਹੇ ਹੋ?
ਕਰੋ।
ਤੁਸੀਂ ਸਾਡੇ
ਓਏ ਇੱਕ ਮਿੰਟ
ਇੱਥੇ ਕਿੱਥੇ ਲੱਗੇ
ਸਾਨੂੰ ਖਲੋਤੇ
ਖਲੋ ਜਾ। ਤੁਸੀਂ ਰਸਤਾ ਕਿਉਂ
ਈਡੀਓ ਨੂੰ ਲਿਆਓ।
ਤੁਸੀਂ ਤੁਸੀਂ ਇਹ ਗੱਲ ਕਹੀ ਨਾ ਕਿ
ਰੋਕਦੇ ਜੀ? ਰਸਤਾ ਕਿਉਂ ਰੋਕਦੇ ਜੀ ਤੁਸੀਂ?
ਮਾਹੌਲ ਨੂੰ ਚੇਂਜ ਕਰਨ ਵਾਲੇ ਬੰਦੇ ਤੁਹਾਡੇ, ਮੈਂ ਵੇਖਿਆ ਡੀਐਸਪੀ ਸਾਹਿਬ ਦੀ ਇੰਨੀ ਨੈਗੇਟਿਵਿਟੀ ਨਜ਼ਰ ਆਉਂਦੀ, ਤੁਹਾਡੇ ਕੋਈ ਨੈਗੇਟਿਵਿਟੀ ਹੋਣਾ ਹੀ ਕੁਝ ਨਹੀਂ ਕਰਕੇ ਛੱਡਾਂਗੇ ਨਾ। ਪੰਜਾਂ ਸੱਤਾਂ ਸਾਲਾਂ 'ਚ ਬਦਲਾਅ ਹੋਏਗਾ। ਅਮਰਿੰਦਰ ਸਿੰਘ ਮੱਲ ਵਾਲੇ ਗੱਲ ਕਰਦੇ, ਮੈਂ ਨਹੀਂ ਕਹਿੰਦਾ ਵੀ ਸੌ ਪਰਸੈਂਟ ਆਜੂ, ਮੋਟਾ ਮੋਟਾ ਬਦਲਾਅ ਲਿਆਵਾਂਗੇ।
ਆਪਣੇ ਪੰਜਾਬੀ ਨਹੀਂ ਇਕੱਠੇ ਹੋ ਸਕਦੇ, ਪੰਜਾਬੀ ਨਹੀਂ ਇਕੱਠੇ ਹੋ ਸਕਦੇ,
ਨੈਗੇਟਿਵਿਟੀ, ਦੇਖੋ ਮੇਰੀ ਗੱਲ ਸੁਣੋ,
ਹਾਂ,
ਪੰਜਾਬੀ ਨਹੀਂ ਇਕੱਠੇ ਹੋ ਸਕਦੇ।
ਇਹ ਗੱਲਾਂ ਨਾ, ਇਹ ਇਹ ਹਰ ਬੰਦੇ ਦੀ ਉਹੀ ਸੋਚ ਹੁੰਦੀ ਆ ਵੀ ਮੈਂ ਹੀ ਕਰਨਾ, ਮੈਂ ਹੋਊਂਗਾ, ਮੈਂ ਡੀਐਸਸੀ, ਮੈਂ ਹੀ ਸਾਰਾ
ਹੋਣਗੇ, ਹੋਣਗੇ, ਜੇ ਤੁਹਾਡੇ ਵਰਗੇ ਭਰਾ ਸਾਥ ਦੇਣ ਨਾ ਫੇਰ ਹੋਣਗੇ।
ਅਸੀਂ ਰਿਟਾਇਰਮੈਂਟ ਤੋਂ ਬਾਅਦ ਸਾਥ ਦੇਵਾਂਗੇ ਤੁਹਾਡਾ, ਪਹਿਲਾਂ ਨਹੀਂ ਦੇਣਾ।
ਕੁਝ ਕਰ ਲੈਣਾ। ਜਿੰਨਾ ਚਿਰ ਤੁਸੀਂ ਸਾਰੇ
ਨਹੀਂ, ਬਸ ਬਸ ਆਹੀ ਕੰਮ ਮਾਰਦਾ ਈ, ਆਹੀ ਕੰਮ ਮਾਰਦਾ ਈ।
ਚਲੋ ਡੀਕਾਂਗੇ ਉਦੋਂ ਵੀ, ਉਹ ਉਦੋਂ ਨੂੰ ਡੀਕਾਂਗੇ ਹੀ ਕਿ ਤੁਸੀਂ ਆਉਂਦੇ ਕਿ ਨਹੀਂ ਆਉਂਦੇ, ਵੇਖਾਂਗੇ।
ਹਾਂ,
ਉਹਨਾਂ ਜੇ
ਪਰ
ਇਹ ਕਿਸਾਨ ਦਾ ਪੁੱਤ ਸੀ, ਤੂੰ ਵਰਦੀ ਲਾਹ ਕੇ ਖੜੋ ਸਕਦਾ ਸੀ ਨਾਲ।
ਨੂੰ ਕਿਵੇਂ ਸਾਥ ਦੇਣ ਜੋਗੇ ਰਹਿਣਾ ਤੇ
ਤੁਸੀਂ ਜਿੰਨੇ ਜਾਣੇ ਖਲੋਤੇ ਜੇ ਨਾ, ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦਾ ਪੁੱਤ ਭਤੀਜਾ ਪੁਲਿਸ ਚ ਹੋਣਾ, ਉਹ ਵੀ ਸਾਡੇ ਵਾਂਗੂ ਇਸ ਤਰ੍ਹਾਂ ਹੀ ਖਲੋਤਾ ਹੋਣਾ।
ਹਾਂ,
ਤੁਹਾਡੇ ਹੈ ਕੋਈ ਰਿਸ਼ਤੇਦਾਰ
ਨਹੀਂ ਹੈਗੇ ਆ, ਸਾਰੇ
ਨਹੀਂ ਹੈਗੇ,
ਹੈਗੇ?
ਹੈਗੇ ਆ।
ਇੱਕ ਮਿੰਟ, ਇੱਕ ਮਿੰਟ, ਚਲੋ ਇਸ ਗੱਲ ਦਾ ਲਿਆਓ ਉਹਨਾਂ ਕੋਲ ਸਵੇਰੇ ਵਰਦੀ ਲਾਹ ਕੇ ਤਾਂ ਤੁਹਾਡੇ ਨਾਲ ਇੱਕ ਵੀ
ਸਾਰੇ ਦੇ ਹੈਗੇ।
ਆਉਂਦੇ ਆ, ਆਉਂਦੇ ਆ, ਆਂਦੇ ਅਸੀਂ ਤਾਂ ਛੱਡਣ ਨੂੰ ਤਿਆਰ ਆ।
ਲਿਆਓ, ਲੈ ਲਿਆਓ, ਲਿਆਓ।
ਉਹਨਾਂ ਨੂੰ ਮੇਰੇ ਦਿੱਲੀ ਬਾਰਡਰ ਤੋਂ ਇਹਨਾਂ ਕੰਮਾਂ ਚ ਆਉਂਦੇ ਹੀ ਨਹੀਂ।
ਇੱਕ ਪਾਸੇ ਕਹਿੰਦੇ ਆ ਸਾਡੇ ਬੱਚੇ ਪੁਲਿਸ 'ਚ ਜਾਣੇ ਨਹੀਂ, ਆਪਾਂ ਭਰਤੀ ਵੀ ਮੰਗਦੇ ਆ, ਤੇ
ਉਹ ਆਂਦੇ ਜਿੱਥੇ ਧਰਨਾ ਲੱਗਦਾ ਸੀ ਕਦੀ ਧਰਨੇ ਵਾਲਿਆਂ ਨੂੰ ਰੋਕਿਆ ਨਹੀਂ ਜਾ ਕੇ।
ਤੁਸੀਂ ਆਏ ਹੋ, ਤੁਹਾਨੂੰ ਅਸੀਂ ਪਿਆਰ ਨਾਲ ਸਮਝਾਈ ਜਾਂਦੇ ਵੀ ਯਾਰ ਗੱਲ ਏਦਾਂ ਨਹੀਂ, ਤੁਸੀਂ ਪ੍ਰੋਟੈਸਟ ਕਰਨਾ ਕਰੋ, ਪਰ ਆਪਾਂ ਰਸਤਾ ਨਹੀਂ ਰੋਕਣ ਦੇਣਾ ਕਿਸੇ ਵੀ ਕੋਸਟ ਤੇ ਨਹੀਂ ਰੋਕਣ
ਇਹ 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 ਸਾਨੂੰ ਦੱਸੋ ਵੀ ਸਾਡਾ ਪਿਆਰ ਕਿੰਨਾ ਕੁ ਚਿਰ ਰੱਖਾਂਗੇ?
ਰਸਤਾ ਬਾਜੀ ਤੁਸੀਂ ਰੋਕਿਆ, ਅਸੀਂ ਤਾਂ ਰੋਕਿਆ ਨਹੀਂ, ਅਸੀਂ ਤਾਂ ਸਾਈਡ ਤੇ ਖੜੇ
ਇਹੀ ਗੱਲ ਸਰਕਾਰ ਕਹਿੰਦੀ ਸੀ, ਰਸਤਾ ਜਿਹੜਾ ਕਿਸਾਨਾਂ ਨੇ ਮਜ਼ਦੂਰਾਂ ਨੇ ਰੋਕਿਆ, ਜੇ ਇਹਨਾਂ ਨੂੰ ਬਾਨਵੇਂ ਸੀਟਾਂ ਦੀਆਂ ਜ਼ਰੂਰਤ ਹੁੰਦੀ ਨਾ ਤੇ ਕਹਿੰਦੇ ਹਰਿਆਣੇ ਦੀ ਸਰਕਾਰ ਨੇ ਰੋਕਿਆ, ਜ਼ਰੂਰਤ ਕਿੱਥੋਂ ਲੈਣੀ ਸੀ?
ਦੇਣਾ। ਤੇ ਮੇਰੀ ਗੱਲ ਸੁਣੋ ਫਿਰ, ਇਹ ਇਹ ਤਾਂ ਜਿੱਦਣ ਤੁਸੀਂ, ਮੈਂ ਕਹਿੰਦਾ ਜਿੱਤ ਜਾਓਗੇ, ਜਿੱਦਣ ਤੁਸੀਂ ਆਪਣਾ ਸੰਵਿਧਾਨ ਬਣਾ ਲਓਗੇ, ਅਸੀਂ ਤੁਹਾਡੇ ਬਣ ਜਾਣਾ। ਜੇ ਜੋ ਚੀਜ਼, ਇੱਕ ਮਿੰਟ, ਜੋ ਜੋ ਕਾਨੂੰਨ ਬਣਦਾ ਉਸੇ ਨਾਲ ਹੀ ਜੋ ਫਿਰ ਜੋ ਤੁਸੀਂ ਉਸ ਹਿਸਾਬ ਨਾਲ ਚੱਲ, ਪੁਲਿਸ ਦਾ ਤਾਂ ਕੋਈ ਆਪਣਾ ਹੈ ਹੀ ਕੁਛ।
ਬੀਜੇਪੀ ਦੀ ਬੀ ਟੀਮ ਆ। ਜ਼ਰੂਰਤ ਕਦੋਂ ਲੈਣੀ?
ਕੋਈ ਕੋਈ ਗੱਲ ਐ ਟਿਕਾ ਕੇ ਜਵਾਬ ਦਿਆਂਗੇ।
ਇਹ ਆਮ ਆਦਮੀ ਪਾਰਟੀ ਨਹੀਂ ਵੱਜਿਆ ਕਰੂ, ਪਾਥੀਆਂ ਵਾਲੀ ਪਾਰਟੀ ਵੱਜਿਆ ਕਰੂ।
ਇਹ ਪਾਥੀਆਂ ਵਾਲੀ ਪਾਰਟੀ ਟਰਾਲੀ
ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਪਾਰਟੀ ਹੋਈ ਸਭ ਤੋਂ ਪਹਿਲਾਂ ਖਤਮ ਹੋਊਗੀ।
ਇੱਕ ਨੇ ਵੱਜਣ ਡਈ ਸੀ ਉੱਥੇ।
ਅਕਾਲੀਆਂ ਨੇ ਫਿਰ ਛੱਬੀ ਸਤਾਈ ਸਾਲ ਕੱਢ ਗਏ ਸੀ, ਇਹਨਾਂ ਨੂੰ ਵੀ ਨਹੀਂ ਕੱਢਣੇ।
ਲੋਕਾਂ ਨੂੰ ਹਾਰ ਪੈਂਦੀ ਇਹ ਪਾਰਟੀ ਨੂੰ ਪਾਥੀਆਂ ਪਿਆ ਕਰਨਗੀਆਂ।
ਜੇ ਉਹ ਚੋਰ ਨਾ ਹੋਣ ਤੇ ਇਦਾਂ ਲੋਕੀ ਲੰਘਣ ਕਿਸਾਨਾਂ ਤੋਂ। ਆ ਸਾਰੇ ਪਿੰਡਾਂ 'ਚ ਆਉਂਦੇ ਆ, ਖਲੋ ਕੇ ਗੱਲਬਾਤ ਕਰਨ ਡਏ ਆ, ਕੋਈ ਕਿਸੇ ਨੂੰ ਕੁਝ ਕਹਿੰਦਾ ਆ? ਇਹਨੂੰ ਕਾਹਦਾ ਡਰ ਪਿਆ?
ਨਹੀਂ, ਇੱਥੇ ਇੱਥੇ ਕੋਈ ਜ਼ਿਆਦਾ ਖਤਰਾ ਸੀ ਭੈਣਾਂ ਉਹਨਾਂ ਨੂੰ।
ਕਿਸਾਨਾਂ ਦੇ
ਜਿੱਦਾਂ ਹੁਣ ਉਹ ਸਾਰ ਹੋਣੀ ਕਹਿੰਦੇ ਵੀ ਜੇ ਇਹਨਾਂ ਨੂੰ ਬਣਾਤਾ, ਮੈਨੂੰ ਬਣਾਤਾ, ਤੁਹਾਨੂੰ ਬਣਾਤਾ, ਤੁਸੀਂ ਵੀ ਇਦਾਂ ਦੇ ਹੋ ਜਾਣਾ। ਗੱਲ ਸਿਸਟਮ ਇਹ ਵਾ ਵੀ ਜੇ ਤੁਹਾਨੂੰ ਪਤਾ ਵੀ ਆਹ ਦਸ ਬੰਦੇ ਪੁਲਿਸ ਦੇ ਮਾੜੇ ਆ, ਤਾਂ ਫਿਰ ਆਪਾਂ ਵਿੱਚ ਭਰਤੀ ਕਰਾਈਏ ਆਪਣੇ ਬੱਚੇ, ਫਿਰ ਦੇਖੀਏ, ਉਹਨਾਂ ਨੂੰ ਪੁੱਛੀਏ। ਅਸੀਂ ਵੀ ਮੇਰੀ ਇੱਕ ਇੱਧਰ ਧਿਆਨ ਕਰੋ, ਅਸੀਂ ਵੀ
ਜਿਹੜੇ
ਹਾਂਜੀ।
ਕਿੰਨੇ ਜਾਣ ਦੇਣਾ ਸਾਡੇ ਬੱਚਿਆਂ ਨੂੰ? ਆਖਣਾ ਤੁਸੀਂ ਬਹਿਓ ਘਰ।
ਕਿਉਂ?
ਮੈਂ ਪਹਿਲਾਂ ਨਸ਼ਾ ਨਾ ਮਰਾ ਦੇਣੇ ਆ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਕੋਈ ਗੱਲ ਚਲੋ ਤੁਸੀਂ
ਆਹ ਜਿੰਨੇ ਬੰਦੇ ਖੜੇ ਆ, ਆਹ ਲੜਕੀਆਂ ਖੜੀਆਂ।
ਨਹੀਂ, ਠੀਕ ਆ, ਤੁਸੀਂ ਸਾਡੇ ਹੀ ਏ, ਪਰ ਇਹ ਵੀ ਆਹ ਨਾ ਬਣਾ ਕੇ ਢਾਲ ਸਾਡੇ ਸਾਹਮਣੇ ਖਲੋਤੇ ਸਰਕਾਰੀ ਢਾਲ ਨਹੀਂ, ਸਾਡੀ ਸਾਡੀ ਤਾਂ ਕਿਹੜੇ ਕੋਲੇ ਹੋ ਜਾਂਦੀ।
ਤੁਹਾਡੀ ਪ੍ਰੋਟੈਕਸ਼ਨ ਲਈ।
ਉਹ ਸਾਡੀ ਪ੍ਰੋਟੈਕਸ਼ਨ ਦੇ ਪਤਾ ਕਿਹੜੀ ਕਰਦੇ ਨੇ। ਹਾਂ, ਔਰ ਉਹ ਉਹ ਰੋਜ਼ ਰਾਵਾਂ ਰਸਤਿਆਂ ਦੇ ਦਾਤਰ ਫੇਂਡਾ ਲੋਕਾਂ ਨੂੰ, ਸਾਡੀ ਪ੍ਰੋਟੈਕਸ਼ਨ ਪਤਾ ਕਿਹੜੀ ਹੋਣ ਡਈ ਆ।
ਅਸੀਂ ਆਂਦੇ ਵੀ ਕਿਸਾਨਾਂ ਦੇ ਪੁੱਤ ਨਹੀਂ ਅਸੀਂ।
ਜੇ ਤਾਂ ਗੱਲ ਸਾਡੇ ਵੱਲ ਦੀ ਗੱਲ ਵਰਦੀ ਗੱਲ ਤਾਂ ਸਾਰੀ ਸਮਝ।
ਰੋਕਣ ਦੀ ਆਇਆ ਜੇ ਫਿਰ ਕਿਸਾਨਾਂ ਨੂੰ ਵਰਦੀ ਦੀ ਡਿਊਟੀ।
ਇਹ ਅਸਲ 'ਚ ਜਿਹੜੀ ਤੁਸੀਂ ਵਰਦੀ ਪਾਉਣ ਲੱਗਾ ਸਹੁੰ ਖਾਧੀ ਸੀ ਨਾ, ਜੇ ਤੁਸੀਂ ਉਹ ਸਹੁੰ ਦੇ ਤਰੀਕੇ ਅਨੁਸਾਰ ਚੱਲੋ, ਫੇਰ ਤੁਸੀਂ ਇੱਥੇ ਨਾ ਖੜੇ ਹੋ।
ਇੱਕ ਮਿੰਟ, ਸਾਡੀ ਇੱਕ ਮਿੰਟ, ਇੱਕ ਮਿੰਟ, ਸਾਡੀ ਸਹੁੰ ਨੂੰ ਚੈਲੰਜ ਕੀਤਾ ਤੁਸੀਂ, ਤੇ ਜਿਹੜੀ ਤੁਸੀਂ ਬੱਤੀਆਂ ਨੇ ਖਾਧੀ ਸੀ, ਤੁਸੀਂ ਇਕੱਠੇ ਕਿਉਂ ਨਹੀਂ ਹੋਏ?
ਕਿਹੜੀ ਕਿਹੜੀ?
ਜਿਹੜੇ ਤੁਸੀਂ ਕਿਉਂ ਵੱਖੋ ਵੱਖਰੇ ਹੋ?
ਜੋ ਅਸੀਂ ਕਿਹੜੀ ਸਹੁੰ ਖਾਧੀ?
ਕਮਾਲ ਕਰੀ ਜਾਂਦੇ ਹੋ।
ਵੱਖੋ ਵੱਖਰੇ ਕੋਈ ਨਹੀਂ ਰਹੇ।
ਕਿਹੜੀ ਸਹੁੰ ਅਸੀਂ ਕਿਹੜੀ ਭੰਨੀ ਹੈ ਸਹੁੰ ਦੱਸੋ?
ਤੁਸੀਂ ਹਾਂ ਸਹੁੰ ਭੰਨੀ, ਬਿਲਕੁਲ ਭੰਨੀ ਤੁਸੀਂ।
ਕਿ- ਕਿਹੜੀ ਭੰਨੀ?
ਤੁਸੀਂ ਕਾਨੂੰਨ ਅਨੁਸਾਰ ਚੱਲਦੇ ਨਹੀਂ ਹੈਗੇ।
ਅਸੀਂ ਕਾਨੂੰਨ ਦਾ ਕਿਹਾ ਵੀ ਰਸਤਾ ਨਹੀਂ ਰੋਕਣ ਦੇਣਾ। ਤੁਸੀਂ ਅਹ, ਜਿੰਦਾਬਾਦ ਕਰੋ, ਮੁਰਦਾਬਾਦ ਕਰੋ, ਅਸੀਂ ਰੋਕਿਆ ਤੁਹਾਨੂੰ?
ਮੈਂ ਕਹਿੰਦਾ ਸ਼ਾਂਤ
ਇਹ ਨਹੀਂ ਯਾਰ ਕਰੀਦਾ, ਕਿਸੇ ਤੇ ਪਰਸਨਲ ਨਹੀਂ ਅਟੈਕ ਕਰੀਦੇ।
ਤੁਸੀਂ ਦੱਸੋ, ਸ਼ਾਂਤਮਈ ਤਰੀਕੇ ਨਾਲ ਸਵਾਲ ਕਰਨ ਦਾ ਸਾਨੂੰ ਅਧਿਕਾਰ ਹੈਗਾ ਕਿ ਨਹੀਂ ਹੈਗਾ?
ਕਰੋ, ਤੁਹਾਨੂੰ ਰੋਕਿਆ?
ਫਿਰ ਤੁਹਾਨੂੰ ਡਾਕੀ ਕਿਉਂ ਰਹੇ ਤੁਸੀਂ ਸਾਡੇ ਸਾਹਮਣੇ?
ਹੋ ਜਾ, ਤੁਸੀਂ ਰਸਤਾ ਕਿਉਂ ਰੋਕਦੇ?
ਤੁਸੀਂ
ਰਸਤਾ ਕਿਉਂ ਰੋਕਦੇ ਜੀ?
ਨਹੀਂ ਰੋਕਣਾ, ਨਹੀਂ ਰੋਕਣਾ। ਅਸੀਂ ਤਾਂ ਤੁਹਾਨੂੰ ਕਹਿ ਰੋਕਣਾ, ਅਸੀਂ
ਮੈਂ ਜੋ ਤੁਹਾਨੂੰ ਪਾਣੀ ਵੀ ਪਿਆਵਾਂਗੇ।
ਅਸੀਂ ਤਾਂ ਐਸਐਚਓ ਸਾਹਿਬ ਤੁਹਾਨੂੰ ਕਿਹਾ, ਅਸੀਂ ਤਾਂ ਤੁਹਾਨੂੰ ਕਿਹਾ ਰੋਕੋ ਉਹਨਾਂ ਨੂੰ, ਇੱਥੇ ਗੱਲ ਕਰਾਓ ਸਾਡੀ।
ਪੰਜ ਬੰਦੇ ਦੇ ਦਿਓ, ਉੱਥੇ ਲੈ ਜਾਂਦੇ।
ਕਿੱਥੇ?
ਪੰਜ ਬੰਦੇ ਦੇ ਦਿਓ।
ਇਹ ਹੁਣ ਗੱਲ ਆ, ਇਹਨਾਂ ਦੇ ਵਿੱਚ ਸਵਾਲ ਕਰਨੇ ਆ, ਇੱਥੇ ਆ ਕੇ ਜਵਾਬ ਦੇ ਦੇਣਾ।
ਕੈਬਨਿਟ ਮੰਤਰੀ ਨੂੰ ਮੈਂ ਲਿਆ ਸਕਦਾ।
ਤੇ ਫਿਰ ਫਿਰ ਸਾਡੇ ਸਾਹਮਣੇ ਕਿਉਂ ਖਲੋਤੇ ਜੀ?
ਇੱਥੇ ਲਿਆਓ।
ਫਿਰ ਫਿਰ ਤੁਸੀਂ ਆ ਕੇ ਸਾਨੂੰ ਧਮਕੀਆਂ ਵੀ ਦੇਈ ਜਾਓ।
ਮੈਂ ਕਹਿਣ ਡਿਆ।
ਤੇ ਡੀਐਸਪੀ ਸਾਹਿਬ ਨਹੀਂ, ਡੀਐਸਪੀ ਸਾਹਿਬ ਲੈ ਆਉਂਦੇ ਆ, ਡੀਐਸਪੀ ਸਾਹਿਬ ਲੈ ਆਉਂਦੇ ਵੱਡੇ ਤੁਹਾਨੂੰ, ਇਹ ਲੈ ਆਉਂਦੇ।
ਭਰਾ, ਵੋਟਾਂ ਨਾ ਪਾਇਓ।
ਗੱਲਬਾਤ ਕਰਾਓ ਕੋਈ
ਆਹ ਵੇਖੋ, ਤੁਹਾਡੇ ਗੜੀ ਹੱਥ ਜੋੜ ਕੇ ਬੇਨਤੀ, ਵੋਟਾਂ ਨਾ ਪਾਇਓ।
ਸਵਾਲ ਕਰਨਾ ਆ ਆ ਤੁਸੀਂ ਪੋਲੀਆਂ ਪੋਲੀਆਂ ਗੱਲਾਂ ਨਾ ਇਹ ਉਲਝਾਓ ਨਾ ਸਾਨੂੰ। ਠੀਕ ਆ, ਇਹ ਇਹ
<laughs>
ਇੰਨਾ ਕਿਸੇ ਸਮਝ ਚੁੱਕੇ ਆ, ਠੀਕ ਹੈ ਜੀ। ਇਹ ਇਹ ਇੰਨੇ ਭੋਲੇ ਨਹੀਂ ਰਹਿ ਗਏ ਲੋਕ ਹੁਣ।
ਸਮਝੇ ਹੁੰਦੇ ਨਾ, ਅੱਜ ਆਹ ਦਿਨ ਆਪਾਂ ਨੂੰ ਵੇਖਣੇ ਨਾ ਪੈਂਦੇ।
ਠੀਕ ਹੈ ਜੀ। ਲੱਲੇ ਮਨਦੀਪ ਸਿੰਘ ਸਿੱਧੂ ਨੂੰ ਦਿੱਤੇ ਉੱਥੇ ਕਿ ਹਾਂ ਜੀ ਵੇਖੋ ਭਾਈ, ਤੁਸੀਂ ਸਾਡੇ ਭਰਾ ਜੇ, ਅਸੀਂ ਤੁਹਾਡੇ ਬੱਚੇ ਆ, ਤੇ ਮੁੜ ਕੇ ਉਹ ਲੱਲੇ ਦੇ ਕੇ ਫਿਰ ਲਾਠੀ ਚਾਰਜ ਕੀਤਾ ਬਜ਼ੁਰਗਾਂ ਦੇ।
ਆਉਣੇ ਇਹ ਤੁਹਾਡੇ ਤੇ ਇੰਨੀ ਨੈਗੇਟਿਵਿਟੀ ਕਿਉਂ ਆ? ਤੁਸੀਂ ਮਾਹੌਲ ਨੂੰ ਚੇਂਜ ਕਰਨ ਵਾਲੇ ਬੰਦੇ, ਤੁਹਾਡੇ ਮੈਂ ਵੇਖਿਆ ਡੀਐਸਪੀ ਸਾਹਿਬ ਦੀ ਇੰਨੀ ਨੈਗੇਟਿਵਿਟੀ ਨਜ਼ਰ ਆਉਂਦੀ, ਤੁਹਾਡੇ ਕੋਈ ਨੈਗੇਟਿਵਿਟੀ ਹੋਣਾ ਹੀ ਕੁਝ ਨਹੀਂ ਕਰਕੇ ਛੱਡਾਂਗੇ ਨਾ ਪੰਜਾਂ ਸੱਤਾਂ ਸਾਲਾਂ 'ਚ ਬਦਲਾਅ ਹੋਏਗਾ ਜੀ। ਅਮਰਿੰਦਰ ਸਿੰਘ ਮੱਲ ਵਾਲੇ ਗੱਲ ਕਰਦੇ। ਮੈਂ ਨਹੀਂ ਕਹਿੰਦਾ ਵੀ ਸੌ ਪਰਸੈਂਟ ਆਜੂ, ਮੋਟਾ ਮੋਟਾ ਬਦਲਾਅ ਲਿਆਵਾਂਗੇ। ਹਾਂ।
ਪੰਜਾਬੀ ਨਹੀਂ ਇਕੱਠੇ ਹੋ ਸਕਦੇ।
ਹੋਣਗੇ, ਹੋਣਗੇ, ਜੇ ਤੁਹਾਡੇ ਵਰਗੇ ਭਰਾ ਸਾਥ ਦੇਣ ਨਾ ਫੇਰ ਹੋਣਗੇ।
ਅਸੀਂ ਰਿਟਾਇਰਮੈਂਟ ਤੋਂ ਬਾਅਦ ਸਾਥ ਦੇਵਾਂਗੇ, ਪਹਿਲਾਂ।
ਨਹੀਂ, ਬਸ।
ਚਲੋ ਠੀਕ ਹੈ ਜੀ, ਉਦੋਂ ਨੂੰ ਠੀਕ ਹੈ ਜੀ, ਤੁਸੀਂ ਉਦੋਂ ਨਹੀਂ ਆਉਂਦੇ, ਦੇਖਾਂਗੇ।
ਇਹ ਕਿਸਾਨ ਦਾ ਪੁੱਤ ਸੀ, ਤੂੰ ਵਰਦੀ ਲਾ ਕੇ ਖੜੋ ਸਕਦਾ ਸੀ ਨਾਲ।
ਤੁਸੀਂ ਜਿੰਨੇ ਜਾਣੇ ਖਲੋਤੇ ਜੇ ਨਾ, ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦਾ ਪੁੱਤ ਭਤੀਜਾ ਪੁਲਿਸ ਚ ਹੋਣਾ, ਉਹ ਵੀ ਸਾਡੇ ਵਾਂਗੂ ਇਤਰੇ ਖਲੋਤਾ ਹੋਣਾ।
ਤੁਹਾਡੇ ਹੈ ਕੋਈ ਰਿਸ਼ਤੇਦਾਰ?
ਨਹੀਂ ਹੈਗੇ ਆ ਸਾਰੇ।
ਨਹੀਂ ਹੈਗੇ, ਸਾਰੇ ਦੇ।
ਇੱਕ ਮਿੰਟ, ਇੱਕ ਮਿੰਟ, ਚਲੋ ਇਸ ਗੱਲ ਦਾ ਲਿਆਓ ਉਹਨਾਂ ਕੋਲ ਸਵੇਰੇ ਵਰਦੀ ਲਾ ਕੇ ਤਾਂ ਤੁਹਾਡੇ ਨਾਲ ਇੱਕ ਵੀ ਲਿਆਓ, ਲੈ ਲਿਆਓ, ਲਿਆਓ।
ਛੱਡਣ ਨੂੰ ਤਿਆਰ ਆ।
ਇੱਕ ਪਾਸੇ ਕਹਿੰਦੇ ਆ ਸਾਡੇ ਬੱਚੇ ਪੁਲਿਸ 'ਚ ਜਾਣੇ ਨਹੀਂ, ਆਪਾਂ ਭਰਤੀ ਵੀ ਮੰਗਦੇ ਆ।
ਜਿੱਥੇ ਧਰਨਾ ਲੱਗਦਾ ਸੀ ਕਦੀ ਧਰਨੇ ਵਾਲਿਆਂ ਨੂੰ ਰੋਕਿਆ ਨਹੀਂ ਜਾ ਕੇ ਉਹਨਾਂ।
ਬੜੇ ਬੜੇ ਪੁਲਿਸ ਅਫਸਰ ਨਹੀਂ ਨਹੀਂ ਬੜੇ ਬੜੇ ਪੁਲਿਸ ਅਫਸਰ ਆ, ਚਲੋ ਜੇ ਆ ਜਾਂਦੇ ਹੁਕਮ ਤਾਂ ਬੜੇ ਤਰੀਕੇ ਨਾਲ ਡੀਲ ਕਰਦੇ ਆ। ਹੁਣ ਉਹਨੇ ਐਸਐਚਓ ਹਰਪ੍ਰੀਤ ਜਿਹੜਾ ਸ਼ੰਭੂ ਬਾਰਡਰ ਵਾਲਾ, ਉਹਨੇ ਬ- ਬਲਵੰਤ ਅਹ, ਆਪਣਾ ਬ- ਆਪਣਾ ਬਰਾਮਤੇ ਨੂੰ ਕੁੱਟਿਆ ਰੰਜਿਸ਼ ਚ, ਹੱਡੀਆਂ ਪਸਲੀਆਂ ਤੋੜੀਆਂ ਦੀਆਂ ਹਰਪ੍ਰੀਤ ਨੇ, ਐਸਐਚਓ ਨੇ।
ਆਪਣੇ ਨਿੱਤ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ ਉਹ ਸਟੇਜ ਦੇ ਉੱਤੇ, ਉਹਨੂੰ ਕਹਿੰਦਾ ਵੀ ਤੂੰ ਸੁਖਮਨੀ ਸਾਹਿਬ ਦਾ ਪਾਠ ਕਰਦਾ, ਤੂੰ ਅਰਦਾਸਾਂ ਗਲਤ ਕਰਦੇ, ਫਲਾਣ ਕਰਦੇ, ਹੁਣ ਤਾਂ ਕੁੱਟਿਆ ਨੂੰ ਫੜ ਕੇ ਰੰਜਿਸ਼ ਨਾਲ।
ਰੰਜਿਸ਼ ਨਾਲ ਕੁੱਟਿਆ, ਦੱਸੋ ਕੀ ਮਾੜਾ ਕੰਮ ਹੈ ਇੱਥੇ?
ਚਲੋ ਮਾੜੀ ਗੱਲ।
ਧਾਰੀ ਬੰਦਾ ਉਹ, ਰੱਬ ਦਾ ਨਾਮ
ਮੇਰੀ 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 ਗੱਲ ਦਾ ਜਵਾਬ ਦਿਓ। ਦੇਖੋ, ਸਾਡੀ ਡਿਊਟੀ ਆ ਪ੍ਰੋਟੋਕੋਲ ਦੇ ਮੁਤਾਬਕ ਮੰਤਰੀ ਸਾਹਿਬਾਨ, ਸੀਐਮ ਸਾਹਿਬਾਨ ਜਾਂ ਕੋਈ ਵੀ ਐਮਐਲਏ ਸਾਹਿਬਾਨ, ਉਹਨਾਂ ਨੂੰ ਪ੍ਰੋਟੈਕਟ ਕਰਨਾ ਜਾਂ ਜਿਹੜਾ ਹੈਗਾ। ਦੇਖੋ, ਤੁਹਾਨੂੰ ਅਸੀਂ ਕਹਿੰਦੇ ਕਾਨੂੰਨ ਕੀ ਕਹਿੰਦਾ, ਤੇ ਕਾਨੂੰਨ ਇਹ ਕਹਿੰਦਾ ਵੀ ਤੁਸੀਂ ਪ੍ਰੋਟੈਸਟ ਕਰੋ, ਜਿੰਦਾਬਾਦ ਕਰੋ, ਮੁਰਦਾਬਾਦ ਕਰੋ।
ਸਾਰੀ
ਸੁਣ ਲਓ ਪਹਿਲਾਂ।
ਤੁਸੀਂ ਇਹ ਮੰਨਦੇ ਕਿ ਮਾੜਾ ਕੀਤਾ?
ਮੈਂ ਤਾਂ ਉਸ ਚੀਜ਼
ਸਾਰੀ ਪੰਜਾਬ ਪੁਲਿਸ ਲੀਡਰਾਂ ਨੂੰ ਪ੍ਰੋਟੈਕਟ ਕਰਦੇ ਲੱਗੀ ਆ, ਆਮ ਜਨਤਾ ਦਾ ਮਤਲਬ ਨਹੀਂ।
ਹੁਣ ਦੇਖੋ, ਆਪਾਂ ਪਿਆਰ ਨਾਲ ਆਪਾਂ ਭੈਣਾਂ ਭਰਾਵਾਂ ਵਾਂਗੂ ਗੱਲਾਂ ਕਰਦੇ ਆਂ। ਹੁਣ ਜੇ ਮੇਰੇ ਕੋਲ ਬਾਂਹ ਤੇ ਮਾਰ ਦੂੰਗਾ ਤਾਂ ਫਿਰ ਮੈਂ ਕੀ ਕਰੂੰਗਾ? ਜੇ ਮੇਰੇ ਤੇ ਕੋਈ ਫੋਰਸ ਕਰੂਗਾ?
ਉਹ ਤੇ ਸ਼ਾਂਤਮਈ ਬੈਠਾ।
ਉਹ ਯਾਰ ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ, ਮੈਂ ਉਹ ਤੱਕ ਕੀ ਕਮੈਂਟਸ ਦੇ ਸਕਦਾ? ਅਗਰ ਦੇਖੋ, ਹੁਣ ਮੇਰੀ ਗੱਲ ਸੁਣ, ਤੁਸੀਂ ਆਏ ਹੋ, ਤੁਹਾਨੂੰ ਅਸੀਂ ਪਿਆਰ ਨਾਲ ਸਮਝਾਈ ਜਾਂਦੇ ਹਾਂ ਵੀ ਯਾਰ ਗੱਲ ਇਦਾਂ ਨਹੀਂ, ਤੁਸੀਂ ਪ੍ਰੋਟੈਸਟ ਕਰਨਾ ਕਰੋ, ਪਰ ਆਪਾਂ ਰਸਤਾ ਨਹੀਂ ਰੋਕਣ ਦੇਣਾ ਕਿਸੇ ਵੀ ਕੋਸਟ ਤੇ।
ਰਸਤਾ ਬਾਜੀ ਤੁਸੀਂ ਰੋਕਿਆ ਸੀ ਤਾਂ ਰੋਕਿਆ ਨਹੀਂ, ਅਸੀਂ ਤਾਂ ਸਾਈਡ ਤੇ ਖੜੇ।
ਇਹੀ ਗੱਲ ਸਰਕਾਰ ਕਹਿੰਦੀ ਸੀ, ਰਸਤਾ ਜਿਹੜਾ ਕਿਸਾਨਾਂ ਨੇ ਮਜ਼ਦੂਰਾਂ ਨੇ ਰੋਕਿਆ, ਜੇ ਇਹਨਾਂ ਨੂੰ ਬਾਨਵੇਂ ਸੀਟਾਂ ਦੇ ਜ਼ਰੂਰਤ ਹੁੰਦੀ ਨਾ ਤੇ ਕਹਿੰਦੇ ਹਰਿਆਣੇ ਦੀ ਸਰਕਾਰ ਨੇ ਰੋਕਿਆ।
ਜੋ ਚੀਜ਼, ਇੱਕ ਮਿੰਟ, ਕਾਨੂੰਨ ਬਣਦਾ।
ਜ਼ਰੂਰਤ ਕਿੱਥੋਂ ਲੈਣੀ ਸੀ?
ਉਸੇ ਨਾਲ
ਬੀਜੇਪੀ ਦੀ ਬੀ ਟੀਮ ਆ।
ਜੋ ਫਿਰ ਜੋ ਤੁਸੀਂ ਉਸ ਹਿਸਾਬ ਨਾਲ ਚੱਲ, ਪੁਲਿਸ ਦਾ ਤਾਂ ਕੋਈ ਆਪਣਾ ਹੈ ਹੀ ਕੁਛ ਨਹੀਂ।
ਜ਼ਰੂਰਤ ਕਦੋਂ ਲੈਣੀ?
ਕੋਈ ਕੋਈ ਗੱਲ ਨੀ, ਠੀਕ ਆ।
ਬਾਨਵੇਂ ਸੀਟਾਂ ਦੇ ਕੇ ਘੱਲਿਆ ਜੇ, ਅਜੇ ਵੀ ਜ਼ਰੂਰਤ ਨਹੀਂ ਵਰਤੀ। ਸਾਡੇ ਸਾਰੀ ਠੀਕਰਾ ਭਰੇਗਾ ਵੀ ਇਹਨਾਂ ਰਾਹ ਰੋਕਿਆ, ਬ- ਸ਼ੰਭੂ ਬਾਰਡਰ ਤੱਕ ਪੁਲ ਤੋਂ ਲੋਕ ਹੋ ਹੋ ਮੁੜਦੇ ਰਹੇ। ਰਾਹ ਰੋਕਿਆ ਸ਼ੰਭੂ।
ਬਾਨਵੇਂ ਦੀਆਂ ਬਾਨਵੇਂ ਆਪਾਂ ਲੈਣੀਆਂ ਸਾਰਿਆਂ ਨੇ, ਫਿਕਰ ਨਾ ਕਰੋ।
ਮੈਂ ਕਿਹਾ ਭਾਈ ਸਾਹਿਬ,
ਇਹ ਅਗਲੇ ਜਿਹੜੇ ਵੀਹ ਕਰੋੜ ਤੀਹ ਕਰੋੜ ਦੇ ਕੇ, ਵੀਹ ਤੀਹ ਕਰੋੜ ਦੇ ਕੇ ਟਿਕਟ ਲੈਂਦੇ ਆ।
ਸਾਡੇ ਵੱਲੋਂ ਅਕਾਲੀ ਆ ਜਾਣ, ਕਾਂਗਰਸ ਆ ਜਾਣ, ਸਾਡੇ ਕੋਲ ਇਹੋ ਹੀ ਆ।
ਬਾਨਵੇਂ ਦੇ ਅਸੀਂ ਵੀ ਵੋਟਾਂ
ਹਾਂ, ਸਾਡੇ ਕੋਲ ਇਹੋ ਹੀ ਆ।
ਬ- ਬੜਾ ਵਧੀਆ, ਬੜਾ ਵਧੀਆ ਜਿਹੜਾ ਤੁਸੀਂ ਤਰੀਕਾ ਵਰਤ ਰਹੇ, ਬਹੁਤ ਵਧੀਆ ਤੁਹਾਡਾ, ਕੋਈ ਗੱਲ ਨਹੀਂ, ਠੀਕ ਆ। ਤੁਹਾਡਾ ਤਰੀਕਾ ਬਹੁਤ ਵਧੀਆ ਜੋ ਤੁਸੀਂ ਵਰਤ ਰਹੇ ਜੀ ਨਾ, ਉਹ ਵੇਖ ਰਹੇ ਸਾਰੇ, ਠੀਕ ਆ ਜੀ।
ਮਿੱਠੀ ਗੋਲੀ, ਮਿੱਠੀ ਗੋਲੀ ਦੇਣ।
ਨਹੀਂ, ਉਹ ਠੀਕ ਆ, ਮਿੱਠੀ ਗੋਲੀ।
ਪ੍ਰੈਕਟਿਸ ਹੀ ਇਹਦੀ ਆ, ਇਹਨੇ ਪ੍ਰੈਕਟਿਸ ਹੀ ਇਹਦੀ ਕਰਾਈ ਜਾਂਦੀ ਆ।
ਵੋਟਾਂ ਪਾਉਣ ਲਈ ਤਿਆਰ ਹੋ ਗਏ ਤੁਹਾਨੂੰ ਹੋਰ
ਲੈਂਦੇ ਨਹੀਂ ਨਾ ਵੋਟਾਂ।
ਮਿੱਠੀ ਗੋਲੀ ਦੇ ਕੇ ਤੇ ਤਾਈਓ ਦੂਜੇ ਬੰਨੇ ਦੀ ਬੁਰਕਾ ਪਾ ਕੇ ਉਹਨੂੰ ਕੱਢਿਆ ਹੀ ਨਹੀਂ।
ਤੁਹਾਨੂੰ ਤੁਸੀਂ ਖਲੋਣਾ, ਅਸੀਂ ਮੁੱਕਨੇ ਤੁਹਾਨੂੰ ਵੋਟਾਂ।
ਹਾਂ।
ਤੇ ਅਫਸਰਾਂ ਹੀ ਬਾ- ਅਫਸਰ ਅਫਸਰ ਹੀ ਖਿਲਾਉਣੇ ਆ, ਮਾੜਾ ਬੰਦਾ ਥੋੜੀ ਖਿਲਾਉਂਦਾ ਹੁੰਦਾ, ਅਫਸਰ ਹੀ ਖਿਲਾਉਣੇ ਆ ਵੱਡੇ ਵੱਡੇ।
ਤੇ ਬਣਾਈ ਜਿਹੜਾ ਸਭ ਉਹ ਕਹਿੰਦਾ ਦਊਂਗਾ, ਮੈਂ ਹਰਿਆ ਪੈਨ ਚਲਾਉਂਗਾ।
ਜਾਣ ਲੱਗੇ ਤਾਂ
ਜਿਹੜਾ ਕਹਿੰਦਾ ਸੀ ਤਾਂ ਕਿਸਾਨਾਂ ਦਾ ਮੈਂ ਧਰਨਾ ਨਹੀਂ ਲੱਗਣ ਦਊਂਗਾ, ਤੇ ਉਹਨੇ ਸਭ ਕੁਝ ਕਰਵਾਤਾ। ਜਿਹੜਾ ਕਹਿੰਦਾ ਆਪ ਖੁਦ ਮੰਗਦਾ ਸੀ ਐਮਐਸਪੀ ਦੋ ਮੈਨੂੰ, ਆਪ ਤੇ ਉਹ ਧਰਨੇ ਵਾਲਾ ਇਹੋ ਹੀ ਭਗਵੰਤ ਮਾਨ ਹੀ।
ਚੁਟਕੀ ਨਾ ਦਿੰਦੇ ਸੀ ਅਗਲੇ।
ਚੁਟਕੀ ਨਾਲ ਦਿੱਤੇ ਆ।
ਕੋਈ ਪੰਜ ਸੱਤ ਹੀ ਬਣਾ ਲਓ ਜਿਹੜੀ ਤੁਹਾਡੀ ਇੱਥੇ ਉੱਤੇ ਗੱਲ ਤੇ ਹੋਵੇ ਜਾ ਕੇ।
ਆ ਬੀਬੀ ਕਹਿੰਦੀ ਚੁਟਕੀ ਨਾਲ ਐਮਐਸਪੀ ਦਊ, ਹੁਣ ਕਿੱਥੇ ਚਲ ਗਈ ਉਹ? ਤੇ ਅਸੀਂ ਸਵਾਲ ਇਹੋ ਪੁੱਛਣੇ ਉਹਨਾਂ ਨੂੰ, ਇਹ ਗਲਤ ਥੋੜਾ ਕਹਿੰਦੇ ਆ।
ਇਹ ਤਾਂ ਫਿਰ ਕਿੰਨਾ ਚਿਰ ਪਚੱਤਰ ਸਾਲ
ਫਿਰ ਜਿਹੜਾ ਹੁਣ ਜਿਹੜਾ ਬੈਰਾਮ ਕੇ ਬਲਵੰਤ ਸਿੰਘ ਵਿਚਾਰੇ ਮਾਰਿਆ, ਡੰਡਾ ਨਹੀਂ ਮਾਰ ਸਕਦਾ।
ਕੀ ਕਰੀਏ? ਕੀ ਕਰੀਏ ਹੁਣ ਲੋਕਤੰਤਰ ਦੇ ਵਿੱਚ ਕਰ ਕੀ ਸਕਦੇ ਆ? ਆਹੀ ਆ ਪ੍ਰੋਟੈਸਟ, ਕੀ ਦੱਸੋ ਕੀ ਕਰੀਏ ਅਸੀਂ?
ਸਰ ਜੀ, ਅਸੀਂ ਨਾਲ ਰਹੇ ਉਹਦੇ।
ਕੀ ਕਰੀਏ ਸਾਨੂੰ ਤੁਸੀਂ ਦੱਸ ਦਿਓ ਨਾ।
ਉਹ ਰੱਬ ਦਾ ਨਾਮ ਲੈਣ ਵਾਲਾ ਬੰਦਾ ਸੀ ਵਿਚਾਰਾ, ਤੇ ਉਹਨੂੰ ਵਿਚਾਰੇ ਨੂੰ ਉਹਦੇ ਡਾਂਗਾ ਨਾਲ ਕੁੱਟਿਆ ਲੱਤਾਂ।
ਇੱਕ ਲੱਖ ਚਾਲੀ ਹਜ਼ਾਰ ਬੰਦਾ ਬਿਜਲੀ ਬੋਰਡ ਤੇ ਕੰਮ ਕਰਦਾ ਸੀ, ਮੈਚ ਪੱਚੀ ਤੋਂ ਤੀਹ ਹਜ਼ਾਰ ਰਹਿ ਗਿਆ, ਉਹ ਵੀ ਦੂਜੀਆਂ ਸਟੇਟਾਂ ਦੇ ਵਿੱਚ ਲੱਗੇ ਬੰਦੇ ਆ ਕੇ। ਤੇ ਤੁਸੀਂ ਦੱਸੋ, ਇਹਦੇ ਗ੍ਰਿਡ ਵੱਧ ਗਏ, ਟਰਾਂਸਫਾਰਮ ਵੱਧ ਗਏ, ਸਟਰਕਚਰ ਵੱਧ ਗਿਆ, ਮੁਲਾਜ਼ਮ ਕਿਉਂ ਸੁੰਗੜਦੇ ਜਾਂਦੇ ਆ?
ਅੱਛਾ ਸੁਣੋ ਹੁਣ ਮੇਰੀ ਗੱਲ, ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਕਰਨੀ ਮੈਂ, ਕੋਈ ਨਾ ਬੋਲਿਓ ਜੀ।
ਉਹਦਾ ਨੁਕਸਾਨ ਕਿਹਦਾ?
ਕੋਈ ਨਾ ਬੋਲਿਓ। ਇਹਦਾ ਬੜਾ ਵਧੀਆ ਤੁਹਾਨੂੰ ਇੱਕ ਹੱਲ ਦੱਸਣ ਲੱਗਾ ਵਾਂ। ਇਹ ਜਿਹੜੀ ਤੂੰ ਗੱਲ ਕੀਤੀ ਆ, ਇਹਦਾ ਫੈਸਲਾ ਸਟੇਟ ਗਵਰਨਮੈਂਟ ਲੈ ਸਕਦੀ ਹੈ ਨਾ। ਬਾਹਰਲੇ ਸਟੇਟਾਂ ਦਾ ਭਰਤੀ ਨਹੀਂ ਕਰਨਾ, ਅਸੀਂ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਵਾ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਵਾ। ਜਿੰਨੀਆਂ ਵੀ ਦੋ ਸੌ ਹਜ਼ਾਰ ਪੰਜ ਸੌ ਜਿੰਨੀ ਵੀ ਫੈਸਲੇ ਲੈਣੇ ਆ, ਸੀਐਮ ਨੇ ਲੈਣੇ ਹੁੰਦੇ ਆ ਨਾ। ਤੇ ਸੀਐਮ ਜਿਹੜਾ ਵਾ, ਜੇ ਆਪਣੇ ਕਿਸਾਨਾਂ ਦੀ ਬਹੁ ਗਿਣਤੀ ਆ, ਆਪਣਾ ਇਕੱਠ ਆ, ਅਸੀਂ ਆਪਣਾ ਕਿਉਂ ਨਹੀਂ ਬਣਾ ਲਿਆ? ਆਪਣਾ ਬਣਾਈਏ।
ਠੀਕ।
ਮੈਂ ਤੁਹਾਨੂੰ ਇੱਕ ਗਰੰਟੀ ਦੇ ਦਿੰਦਾ ਲਿਖ ਕੇ ਚਿੱਟੇ ਕਾਗਜ਼ ਤੇ, ਜਿੰਨਾ ਚਿਰ ਤੱਕ ਤੁਸੀਂ ਆਪਣਾ ਬੰਦਾ ਸੀਐਮ ਨਾ ਬਣਾਇਆ, ਰੋਂਦੇ ਰਹੋ ਸੜਕਾਂ ਤੇ।
ਹੁਣ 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 ਸੁਣ ਲਿਓ ਮੇਰੀ ਗੱਲ।
ਰੋਂਦੇ ਰਹੋ।
ਜਿਨ੍ਹਾਂ ਨੂੰ ਬਾਨਵੇਂ ਸੀਟਾਂ ਦੇ ਕੇ ਜਿਤਾ ਕੇ ਭੇਜਿਆ ਸੀ, ਉਹ ਬਗਾਨੇ ਕਰਕੇ ਭੇਜਿਆ ਸੀਗਾ?
ਇਹ
ਹੀ ਨਹੀਂ, ਮੈਨੂੰ ਇਹਦਾ ਜਵਾਬ ਦਿਓ।
ਬਗਾਨੇ।
ਜਦੋਂ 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 ਇਲੈਕਸ਼ਨ ਹੋਈ ਸੀ, ਜਦੋਂ ਇਲੈਕਸ਼ਨ ਜਦੋਂ ਇਲੈਕਸ਼ਨ ਹੋਈ ਸੀ, ਉਦੋਂ ਕਿਸਾਨ ਖਲੋਤੇ ਨਹੀਂ?
ਮੇਰੀ ਸੁਣ ਲਓ ਗੱਲ। ਮੇਰੀ ਸੁਣ ਲਓ ਗੱਲ। ਮੇਰੀ ਗੱਲ ਸੁਣ ਲਓ ਮੇਰਾ, ਹੁਣ ਤੱਕ ਬਾਨਵੇਂ ਬਾਨਵੇਂ ਸੀਟਾਂ ਇੱਕ ਮਿੰਟ, ਹੁਣ ਤੱਕ ਕਿਸੇ
ਨਹੀਂ ਖਲੋਤਾ।
ਸਾਡੇ ਨਹੀਂ ਸਾਡੇ ਨਹੀਂ ਖਲੋਤੇ ਜਿਨ੍ਹਾਂ ਨੇ
ਵੋਟਾਂ ਪਾਈਆਂ ਸੀ।
ਹੁਣ ਤੱਕ
ਅਸੀਂ ਇਹਨੂੰ ਮੌਜੂਦਾ
ਸਾਡੇ ਨਹੀਂ
ਜਦੋਂ ਐਰਕੀ ਵਿਧਾਨ ਸਭਾ ਦੀ ਇਲੈਕਸ਼ਨ ਹੋਈ, ਭਗਵੰਤ ਮਾਨ ਮੁੱਖ ਮੰਤਰੀ ਬਣਿਆ ਵਾ, ਆਪਾਂ ਉਦੋਂ ਪਿੰਡਾਂ 'ਚ ਇਲੈਕਸ਼ਨ ਕੀਤੀ ਸੀ।
ਮੈਂ ਕਿਹੜਾ
ਮੌਜੂਦਾ ਪੋਲੀਟੀਕਲ ਸਿਸਟਮ ਜਿਹੜਾ ਨਾ ਜੀ, ਉਹਦੇ ਵਿੱਚ ਆਮ ਬੰਦਾ ਰੋ- ਖਲੋ ਹੀ ਨਹੀਂ ਸਕਦਾ।
ਅਸੀਂ ਉਹ ਕੰਪੇਨ 'ਚ ਨਹੀਂ ਗਏ, ਸਾਨੂੰ ਨਾ ਤੁਸੀਂ ਮਿਹਣੇ ਮਾਰੋ।
ਹਾਂ, ਸਾਡੇ ਕਿਸਾਨ ਜਥੇ ਨਹੀਂ।
ਜਿਹੜੇ ਗਏ ਉਹਨਾਂ ਦੀ ਗੱਲ ਕਰੋ। ਠੀਕ ਆ,
ਫਿਰ ਇਹਦਾ ਮਤਲਬ ਇਹਦਾ ਮਤਲਬ ਫਿਰ ਤੁਹਾਡਾ ਇਕੱਠ ਨਹੀਂ ਹੈਗਾ।
ਨਹੀਂ, ਸਾਡਾ ਸਾਡਾ ਸਾਡੀ ਸਮਝ ਕਹਿੰਦੀ ਵੀ ਫਾਇਦਾ ਹੀ ਨਹੀਂ ਇਹਦੇ ਤੇ ਜਾਣ ਦਾ।
ਚੋਣ ਦਾ ਫਾਇਦਾ ਨਹੀਂ।
ਭਦੇੜ ਨੂੰ ਕਹਿੰਦਾ ਕਹਿੰਦਾ ਨਾਂ ਨਹੀਂ ਲੈਣਾ।
ਯਾਰ, ਜੋ ਪਿੱਛੇ ਹੋ ਗਿਆ ਸੋ
ਭਾਈ ਸਾਹਿਬ, ਤੁਸੀਂ ਦਬਕੇ ਨਾ ਮਾਰੋ, ਠੀਕ ਆ? ਉਹ ਸਾਡੇ ਜ਼ੋਨ ਦੇ ਆਗੂ ਆ।
ਚੱਲ ਹੋ ਜਾ।
ਇਹ ਤਰੀਕਾ ਸਹੀ ਨਹੀਂ ਉਹ ਸਾਡੇ ਜ਼ੋਨ ਦਾ ਆਗੂ।
ਜੋ ਪਿੱਛੇ ਹੋ ਗਿਆ ਸੋ ਠੀਕ ਹੈ। ਉਹ ਠੀਕ ਹੈ ਭਰਾ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਆਪਾਂ ਗਾਂਹ ਹੀ ਬਣਾ ਲਈਏ ਆਪਣਾ।
ਮੈਂ ਕਹਿੰਦਾ ਕਿ ਜਿਹੜਾ ਵੀ ਆ ਗਿਆ ਨਾ, ਤੁਸੀਂ ਗੱਲ ਫਿਰ ਮੁੜ ਮੁੜ ਕੇ ਉੱਥੇ ਹੀ ਹੋਣਾ।
ਆਉਣਾ ਹੀ ਨਹੀਂ
ਇੱਥੇ ਸੁਧਾਰ ਇਦਾਂ ਹੀ ਹੋਣਾ, ਇਹਨਾਂ ਲੋਕਾਂ ਨੂੰ ਸੁਧਾਰ ਹੋਣਾ ਵਾ, ਇਦਾਂ ਸੁਧਾਰ ਨਹੀਂ ਹੋਣਾ। ਤੁਸੀਂ ਚੁਣ ਕੇ ਜਿਹਨੂੰ ਮਰਜ਼ੀ ਭੇਜ ਲਓ।
ਲੋਕਾਂ ਦੀ ਅਵੇਅਰਨੈਸ ਹੀ ਸੁਧਾਰ ਲਿਆ ਸਕਦੀ ਆ। ਲੋਕਾਂ ਦੀ ਜਾਗਰੂਕਤਾ ਨਾਲ ਜਿਹੜਾ ਵਾ ਸੁਧਾਰ ਆਉਣਾ ਜੇ ਭਾਵੇਂ ਇਮਾਨਦਾਰ ਵੀ ਤੁਸੀਂ ਲਾ ਦੋਗੇ, ਜਿੰਨੇ ਚਿਰ ਲੋਕ ਜਾਗਰੂਕ ਨਹੀਂ ਨਾ ਥੱਲੇ, ਉਹਨੇ ਚਿਰ ਇਹੀ ਰੰਡੀ ਲਾਉਂਦਾ ਰਹਿਣਾ। ਤਾਂ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਹੈ।
ਸੀਐਮ ਦੀ ਸੀਟ ਤੇ ਨਹੀਂ ਆਪਾਂ ਬਹਿੰਦੇ, ਉਹਨਾਂ ਚਿਰ ਕੁਛ ਨਹੀਂ।
ਤੇ ਭਗਵੰਤ ਮਾਨ ਕਹਿੰਦਾ ਸੀ ਮੇਰੇ ਜਿੰਨਾ ਦੁੱਧ ਧੋਤਾ ਹੀ ਕੋਈ ਨਹੀਂ।
ਬਿਠਾਇਆ ਸੀ, ਕਹਿੰਦਾ ਵੀ ਤੁਹਾਡਾ ਆਪਣਾ।
ਆਹ ਕੋਈ ਨਹੀਂ ਤੁਹਾਨੂੰ, ਆਹ ਕੋਈ ਨਹੀਂ ਆੜੀਆਂ ਮਾਈ ਭਾਗ ਕੋਟੇ ਵਾਸਤੇ ਸੋਚਿਆ, ਉਧਰ ਮਾਰੋ ਧਿਆਨ।
ਇਹ ਸਾਰੀਆਂ ਧਾਰਨਾ
ਇੱਕ ਮਿੰਟ।
ਸਾਰੇ
ਧਾੜਾਂ ਸਰ ਕਿੰਨੀ? ਇਹ ਧਾੜਾਂ ਦੀ ਆ, ਧਾੜਾਂ ਦੀ ਆ।
ਇਹ ਇਹਨਾਂ ਨੂੰ ਵੀ ਧਿਆਨ ਮਾਰੋ ਨਾ, ਬੀਬੀਆਂ ਵਾ ਮਾਈ ਭਾਗ ਦੀਆਂ ਵਾਰਸਾਂ।
ਦੇਖੋ, ਬਹਿ ਕੇ ਟੇਬਲ ਟਾਕ ਤੇ ਹੀ ਗੱਲ ਨਿਬੜਦੀ ਹੁੰਦੀ ਆ। ਜੇ ਕੋਈ
ਇੱਕ ਵਾਰੀ ਪਹਿਲਾਂ ਕਿਸ ਉਹਨਾਂ ਨੂੰ ਬੁਲਾਓ ਤੇ ਸਹੀ, ਇੱਥੇ ਲੈ ਕੇ ਆਓ।
ਮੈਂ ਤੁਹਾਨੂੰ ਇੱਕ ਮਿੰਟ, ਇੱਕ ਮਿੰਟ ਬੀਬੀ, ਇੱਕ ਮੈਂ ਤੁਹਾਨੂੰ ਕਹਿੰਦਾ ਵੀ ਮੇਰੇ ਨਾਲ ਚਲੋ।
ਟੇਬਲ ਤੇ ਕਿੰਨੇ ਸਾਰੀ ਫੋਰਸ ਲੈ ਲੈਣੀ, ਸਾਡੇ ਕਿਸਾਨ ਪੰਜ ਬੰਦੇ ਸੱਦਣੇ।
ਕਿੱਥੇ ਸੁਣਨਾ, ਇੱਥੇ ਤਾਂ ਆਉਂਦੇ ਨੇ।
ਨਹੀਂ ਨਹੀਂ, ਪੰਜ ਬੰਦੇ ਉਹਨੇ ਕਹਿਣਾ ਕਿਸਾਨਾਂ ਦੇ ਆ ਜਾਣਾ, ਆਪ ਸਾਰੀ ਫੋਰਸ ਲੈ ਲੈਣੀ ਨੇ।
ਟੇਬਲ ਤੇ ਬਿਠਾ ਕੇ ਮੁੜ ਕੇ ਅੰਦਰ ਫੋਟੋ ਲਿਓ।
ਏਦਾਂ ਹੀ ਕਰਦੀ, ਏਦਾਂ ਹੀ ਕਰਦੀ ਇਹਨਾਂ ਨੇ।
ਇਹ ਪਤਾ ਕੀ ਪਤਾ ਕੀ ਹੁੰਦੇ ਆ?
ਹੁਣ ਵੀ
ਇਹ ਕਹਿੰਦੇ ਵੀ ਇਕੱਠ ਦੇ ਵਿੱਚ ਆ ਜਾਓ, ਉਹ ਤੂੰ ਮੈਂ ਨਾਲ ਉੱਥੇ ਤੁਹਾਡੇ ਤੇ ਜਿਹੜਾ ਸਵਾਲ ਉਹਨੂੰ ਪੁੱਛ ਲਓ।
ਪਿੰਡ ਨਾਲ ਚੰਗੀ ਹੋਵੇ।
ਪੰਜ ਬੰਦਿਆਂ ਦੀ ਤਾਂ ਤੁਸੀਂ ਕਹਿੰਦੇ ਹੋ ਜਾਂਦਾ ਇੱਥੇ ਸਾਡੇ ਕੋਲ ਕਿਹੜਾ
ਤਾਈਆਂ ਤਾਈਆਂ ਸ਼ੰਭੂ ਦੇ ਧਾਣਾ ਦਸ ਦਿਨ ਜੇਲ੍ਹ 'ਚ ਰੱਖੀਆਂ ਪਟਿਆਲੇ। ਸ਼ੰਭੂ ਦੇ ਧਾਣਾ ਸੀ ਲੰਗਰ ਪਕਾਉਣ ਗਏ ਵਿਚਾਰੀਆਂ ਜਿਹੜੇ ਜੇਲੇ ਰੱਖੀਆਂ ਤੇ ਦਸ ਦਿਨ।
ਬੀਬੀਆਂ ਤੇ ਵੀ ਪ੍ਰਧਾਨ ਬਣ ਗਈ, ਬੀਬੀਆਂ ਗਾੜੀ
ਇਹ ਤਾਂ ਦੇਖੋ, ਮੇਰੀ ਗੱਲ ਸੁਣੋ, ਇਹ ਤਾਂ ਤੁਹਾਡਾ ਕਹਿਣਾ ਹੈ।
ਹਾਂ।
ਹੁਣ ਜੇ ਇਹ ਆ, ਹੁਣ ਅਗਲਾ ਬੰਦਾ ਸਪੋਜ਼ ਕਰੋ ਇਹਨਾਂ ਦੀ ਤਾਂ ਮੇਰੀ ਕੋਈ ਗੱਲਬਾਤ ਹੈ, ਮੈਂ ਕਹਿੰਦਾ ਮੈਂ ਇਹਨਾਂ ਨਾਲ ਗੱਲ ਹੋਣੀ, ਇਹ ਮੰਨਣ ਜਾਂ ਮੇਰੀ ਕੋਈ ਗੱਲ ਮੈਂ ਮੰਨਾਂ ਤਾਂ ਫੇਰ ਹੀ ਆ।
ਅਸੀਂ-
ਤੁਹਾਨੂੰ ਇਹ ਗੱਲ ਕਹਿੰਦੇ ਵੀ ਜਿਹੜੀ ਗੱਲ ਹੈਗੀ ਆ, ਜਿੱਥੇ ਤੁਸੀਂ ਅੱਜ ਤੁਸੀਂ ਰਿਪਰੈਜ਼ੈਂਟੇਟਿਵ ਆ ਇਹਨਾਂ ਤੁਸੀਂ ਪੰਜ ਬੰਦੇ ਦੱਸੋ।
ਇੱਥੇ ਲੈ
ਦੇਖੋ ਬੀਬੀ ਨਹੀਂ ਆਉਣਾ ਚਾਹੁੰਦਾ, ਅਸੀਂ ਕਿੱਦਾਂ ਲੈ ਆਈਏ?
ਤੇ ਫੇਰ ਸਾਨੂੰ ਜਾਣ ਦਿਓ
ਤੁਸੀਂ ਇੱਕ ਮਿੰਟ, ਵੀ ਇਹਨਾਂ ਨੂੰ ਅਸੀਂ ਉੱਥੇ ਲੈ ਕੇ ਜਾਣਾ, ਨਹੀਂ ਜਾਂਦੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭੈਣੋ। ਭੈਣੋ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਨਹੀਂ ਹੋਣਾ ਚਾਹੁੰਦਾ, ਫਿਰ ਸਾਡੀ ਜਿਹੜਾ ਵਾ ਆਪਣਾ ਮੁਰਦਾਬਾਦ ਸੁਣ ਕੇ ਜਾਊ ਸਾਡੇ ਕੋਲੋਂ ਜੇ ਨਹੀਂ ਉਹਦਾ, ਠੀਕ ਆ? ਉਹ ਅਸੀਂ ਪੂਰਾ ਕਰਾਂਗੇ।
ਇਹਨਾਂ ਨੇ ਫੇਰ ਬੁਰਕਾ ਪਾ ਕੇ ਉਹਦੀ ਕੱਢ ਦੇਣਾ।
ਕੋਈ ਕੋਈ ਗੱਲ ਨਹੀਂ ਭੈਣਾ, ਕੋਈ ਗੱਲ ਨਹੀਂ, ਐ ਟਿਕਾ ਕੇ ਜਵਾਬ ਦਿਆਂਗੇ।
ਇਹ ਆਮ ਆਦਮੀ ਪਾਰਟੀ ਨਹੀਂ ਵੱਜਿਆ ਕਰੂ, ਪਾਥੀਆਂ ਵਾਲੀ ਪਾਰਟੀ ਵੱਜਿਆ ਕਰੂ।
ਇਹ ਪਾਥੀ ਵਾਲੀ ਪਾਰਟੀ ਟਰਾਲੀ ਚੋਰ
ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਪਾਰਟੀ ਹੋਈ ਸਭ ਤੋਂ ਪਹਿਲਾਂ ਖਤਮ ਹੋਊਗੀ।
ਇੱਕ ਨੇ ਵੱਜਣ ਡਈ ਸੀ ਉੱਥੇ।
ਅਕਾਲੀ ਦੇ ਫਿਰ ਛੱਬੀ ਸਤਾਈ ਸਾਲ ਕੱਢ ਗਏ ਸੀ, ਇਹਨਾਂ ਨੂੰ ਵੀ ਨਹੀਂ ਕੱਢਣੇ।
ਲੋਕਾਂ ਨੂੰ ਹਾਰ ਪੈਂਦੀ ਐ, ਪਾਰਟੀ ਨੂੰ ਪਾਥੀਆਂ ਪਿਆ ਕਰਨਗੀਆਂ।
ਸਾਰੇ
ਪੈਣੀਆਂ ਚੇਅਰਮੈਨ ਵੱਜੀਆਂ ਪਾਥੀਆਂ ਮਾਲੇ, ਭੱਜ ਕੇ ਗੱਡੀ ਚੜਾ ਮੁੜ ਕੇ ਜਾ ਕੇ ਇਸ ਤਰ੍ਹਾਂ ਵੱਜਣੀਆਂ।
ਪਾਥੀਆਂ ਬਹੁਤ ਆ ਸਾਡੇ ਕੋਲ, ਜੇ ਅਸੀਂ ਕਿਸਾਨ ਦੀਆਂ ਧੀਆਂ ਵਾ ਨਾ ਤਾਂ ਗਾੜੀ ਕਿਸਾਨ ਹੀ ਆ।
ਕੋਈ ਨਹੀਂ। ਕੋਈ ਨਹੀਂ, ਫੇਰ ਪਾਥੀਆਂ ਹੀ ਪੈਣੀਆਂ। ਆਉਣਾ ਇਹ ਪਿੰਡਾਂ 'ਚ ਕੈਬਨਿਟ ਮੰਤਰੀ ਕੈਬਨਿਟ ਮੰਤਰੀ ਨਾਲ ਸਿਕਿਉਰਿਟੀ ਮਿਲ ਜਾਣੀ ਆ, ਫਿਰ ਲੋਕਾਂ ਥੋੜੀ ਵੇਖਣੀਆਂ ਤੇ ਸਾਰੇ ਭਰਾ ਦੇਣੀਆਂ ਨੇ।
ਆਪਣੇ ਢਿੱਡ ਭਰਨਾ ਇਹਨਾਂ ਨੇ। ਕਿਸਾਨਾਂ ਤੋਂ ਡਰਦੇ ਨੇ, ਇੰਨੀ ਫੋਰਸ ਲਾਈ ਆ।
ਇਹ ਤਾਂ ਤੁਹਾਡੀ ਪ੍ਰੋਟੈਕਸ਼ਨ ਲੱਗੀ ਆ।
ਉਹ ਛੱਡੋ ਸਰਦਾਰ ਜੀ, ਸਾਡੀ ਤੇ
ਸਾਨੂੰ ਕੋਈ ਖਤਰਾ ਨਹੀਂ, ਨਾ ਨਾ ਨਾ, ਸਾਨੂੰ ਕੋਈ ਖਤਰਾ ਨਹੀਂ।
ਬੰਬ ਬੰਬਣਾ ਕੋਈ ਥੋੜੀ।
ਖਤਰਾ ਉਹਨਾਂ ਨੂੰ ਆ। ਸਾਲਾਂ ਨੂੰ ਕੋਈ ਖਤਰਾ ਨਹੀਂ ਹੈਗਾ, ਚੋਰਾਂ ਨੂੰ ਖਤਰਾ।
ਆ ਤੁਹਾਡੀ ਪ੍ਰੋਟੈਕਸ਼ਨ ਖੜੇ ਆ ਦਿਨ ਰਾਤ ਇੱਕ ਸੌ ਬਾਰਾਂ ਦੇ ਕਾਲ ਕਰਕੇ ਭੱਜੀ ਆ ਜਾਂਦੀ ਆ।
ਇਹ ਜਿੱਦਾਂ ਗੋਲੀ ਦੇਂਦੇ।
ਲੱਭਦਾ ਹੀ ਕੋਈ ਨਹੀਂ। ਉੱਥੇ ਤੂੰ ਵੀ ਦੱਸ ਦੇ, ਪੱਕੇ ਮੈਨੇ ਬਿਠਾ ਤੇ ਨਹਿਰ ਤੇ ਆਪ।
ਉਹਨੇ ਘਰ ਫਿਰਿਆ ਨਹੀਂ।
ਨਿਹੰਗ ਨਿਹੰਗ ਸੁੱਕਾ ਪਿਆ ਪਿਆ ਕੇ ਲੋਕਾਂ ਨੂੰ ਮਾਰੀ ਜਾਂਦੇ।
ਦੱਸਿਆ ਲੱਤਾਂ ਲੱਤਾਂ ਬੜੀਆਂ ਸੀ ਅਗਲੇ ਵੱਢ ਕੇ ਸੁੱਟ ਗਏ ਆ।
ਪੱਕੇ ਬਿਠਾਏ ਉੱਥੇ। ਉਹ ਸੁੱਕਾ ਪਿਆ ਪਿਆ ਕਿੰਨੇ ਗਾਣੇ ਮਾਰੀ ਜਾਣਾ ਲੋਕਾਂ ਨੂੰ ਹੋਰ ਆ ਪਾ ਕੇ ਵਿੱਚ ਬੜੇ ਵੇਚਦਾ ਉੱਥੇ ਛੱਡ ਦੋ ਗੱਲਾਂ।
ਉਹ ਪਾਉ ਉੱਥੇ ਵੱਢ ਕੇ ਬੰਦੇ ਬੰਦੇ ਵੱਢ ਕੇ।
ਜਿਹੜੇ ਨਸ਼ੇ ਵੇਚਦੇ ਸੀ ਫੜੇ, ਉਹ ਫੇਰ ਛੱਡ ਦਿੱਤੇ, ਨਸ਼ਾ ਫੇਰ ਵੇਚਣ ਡਏ।
ਸੰਗ ਸਿਕਾਉਂਦੇ ਪਾਣੀ ਵੀ ਭੈਣ ਨੂੰ ਪਿਆ ਪਾਣੀ।
ਕਿਸਾਨਾਂ ਦੇ ਸੰਗ ਜਿਹੜੇ ਆ ਨਾ, ਵਾਧੂ ਸੈੱਟ ਆ।
ਸਾਡੇ ਸੰਗ ਸਾਡੇ ਸੰਗਾਂ ਦੀ ਸਾਡੇ ਸੰਗਾਂ ਦੀ ਖੱਤੀ
ਤੁਸੀਂ ਸਾਡਾ ਸਾਥ ਹੋਏ ਤਾਂ ਚਾਹ ਪਾਣੀ ਵੀ ਪਿਆਉਂਦੇ ਆ, ਪਾਣੀ ਛੱਡਿਆ।
ਸਾਡਾ ਸਾਥ।
ਮੈਂ ਕਿਹਾ ਚਾਹ ਪਾਣੀ ਫੁਲਕਾ ਵੀ ਛਕਾਵਾਂਗੇ, ਸਾਰਾ ਕੁਝ ਕਰਾਂਗੇ।
ਗੋਲੀ ਦੇ ਦਿੰਦੇ ਤੁਸੀਂ।
ਨਹੀਂ ਨਹੀਂ, ਹਰ ਕੋਈ
ਉਦੋਂ ਦੀ ਜਾਨ।
ਆਵੇ।